ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੱਤੂਗਾ ਬਈ ਜਿੱਤੂਗਾ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਈ ਆ ਗਿਆ। ਛਾ ਗਿਆ ਬਈ ਛਾ ਗਿਆ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਈ ਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ 35 ਨੰਬਰ ਵਾਰਡ ਤੋਂ ਬਲਦੀਸ਼ ਕੌਰ ਬੋਲ ਰਹੀ ਹਾਂ। ਜੋ ਸਾਡੇ ਮਹੱਲੇ ਦਾ ਵਿਕਾਸ ਰੁਕਿਆ ਹੋਇਆ ਆ, ਉਹ ਅਸੀਂ ਆਮ ਆਦਮੀ ਪਾਰਟੀ ਤੁਹਾਡੇ ਸਿਰ ਮੱਥੇ ਸਾਰਾ ਕੰਮ, ਜੋ ਵੀ ਵਿਕਾਸ ਰੁਕਿਆ ਹੋਇਆ, ਕੁਲਵਿੰਦਰ ਕੌਰ ਸਾਡੇ ਨੇ ਹੈਗੇ, ਇਹ ਆਪਣੇ ਸਾਰਾ ਕੁਝ ਕੰਮ ਆਪਣੇ ਜੋ ਵੀ ਰਹਿੰਦਾ ਇਹ ਕਰਾਉਂਗੇ। ਵਾਰਡ ਨੰਬਰ 35 ਤੋਂ ਆਮ ਆਦਮੀ ਪਾਰਟੀ, ਜੋ ਵੀ ਕੰਮ ਰੁਕਿਆ ਸਾਰਾ, ਚੋਣ ਨਿਸ਼ਾਨ ਝਾੜੂ, ਜੋ ਵੀ ਸਾਡਾ ਕੰਮ ਰੁਕਿਆ, ਜੋ ਵੀ ਵਿਕਾਸ ਹੈਗਾ ਆ, ਸਾਡੇ ਕੁਲਵਿੰਦਰ ਕੌਰ ਦੀਦੀ ਇਹ ਸਾਰਾ ਕੰਮ, ਮਦਨ ਭਾਜੀ ਦੀ ਵਾਈਫ, ਸਾਰੇ ਕੁਛ ਇਹ ਕੰਮ ਕਰਾਉਣਗੇ।
21 ਤਰੀਕ ਨੂੰ ਵੋਟ ਪਾ ਕੇ ਸਾਨੂੰ ਕਾਮਯਾਬ।
ਇੰਦਰ ਕੌਰ, ਚੋਣ ਨਿਸ਼ਾਨ ਝਾੜੂ, ਝਾੜੂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਇਸ ਵੇਲੇ ਝਾੜੂ ਦੀ ਸਰਕਾਰ ਆ, ਝਾੜੂ ਵਾਲਿਆਂ ਨੇ ਹੀ ਸਾਰੇ ਕੰਮ ਕਰਨੇ। ਤੁਸੀਂ ਜਿੰਨੇ ਵੀ ਕੰਮ ਰੁਕੇ ਹੋਏ ਵਾਰਡ ਨੰਬਰ 35 ਦੇ, ਤੋਂ ਆ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ, ਚੋਣ ਨਿਸ਼ਾਨ 35।
ਜੋ ਵੀ ਸਾਡੇ ਟਿੱਬੀ ਮਹੱਲੇ 'ਚ ਗੰਦਾ ਪਾਣੀ ਆ ਰਿਹਾ, ਪੀਣ ਦੇ ਯੋਗ ਨਹੀਂ, ਘਰ ਘਰ ਫਿਲਟਰ ਲੱਗ ਰਹੇ ਆ, ਆਪਾਂ ਉਹਨੂੰ ਵੀ ਬੰਦ ਕਰਾਂਗੇ। ਜਿਹੜਾ ਫਰੈਸ਼ ਪਾਣੀ, ਸਿੱਧਾ ਪਾਣੀ ਪੀਵਾਂਗੇ। ਜਿਹੜਾ ਗੰਦਾ ਪਾਣੀ ਘੁਲ ਘੁਲ ਕੇ ਆ ਰਿਹਾ, ਉਹਦਾ ਅਸੀਂ ਵਿਕਾਸ ਕਰਾਂਗੇ ਸਾਰੇ।
ਜਿੱਤੂਗਾ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਈ ਆ ਗਿਆ। ਛਾ ਗਿਆ ਬਈ ਛਾ ਗਿਆ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਈ ਆ ਗਿਆ।